ਸਤਿ ਸ੍ਰੀ ਅਕਾਲ ਜੀ। ਸਭ ਤੋਂ ਪਹਿਲਾਂ ਤਾਂ ਜਿੰਨੇ ਬਾਈ ਤੁਸੀਂ ਦੇਖ ਰਹੇ ਹੋ, ਤੁਹਾਡਾ ਸਾਰਿਆਂ ਦਾ ਆਪਾਂ ਇੱਕ ਵਾਰ ਫਿਰ ਤੋਂ ਸਵਾਗਤ ਕਰਦੇ ਹਾਂ ਜੀ ਤੁਹਾਡੇ ਆਪਦੇ ਆਪਣੇ ਚੈਨਲ ਦੇ ਵਿੱਚ। ਤੇ ਆਪਣੇ ਚੈਨਲ ਦਾ ਵਟਸਐਪ ਨੰਬਰ ਸਾਰੇ ਜਣੇ ਤੁਸੀਂ ਨੋਟ ਕਰ ਲਿਆ ਕਰੋ, ਉੱਪਰ ਹਮੇਸ਼ਾ ਵਾਰ-ਵਾਰ ਚੱਲਦਾ ਰਹਿੰਦਾ ਜੀ, ਕਿਉਂਕਿ ਜੇ ਤੁਸੀਂ ਵੀ ਐਡ ਕਰਵਾਉਣੀ ਹੈ, ਤੁਹਾਡੇ ਕੋਲੇ ਕੋਈ ਮਸ਼ੀਨਰੀ ਹੈ, ਕੋਠੀ ਹੈ, ਘਰ ਮਕਾਨ ਹੈ, ਕੁਛ ਵੀ ਹੈ ਜੀ, ਆਪਣੇ ਕੋਲੇ ਭੇਜ ਕੇ ਇੱਕ ਵਧੀਆ ਵੀਡੀਓ, ਪੂਰੀ ਜਾਣਕਾਰੀ, ਉਹ ਤੋਂ ਬਾਅਦ ਬਿਲਕੁਲ ਫ੍ਰੀ ਦੇ ਵਿੱਚ ਐਡ ਤੁਸੀਂ ਲਗਵਾ ਸਕਦੇ ਹੋ ਜੀ। ਤੇ ਆਪਣਾ ਕੋਈ ਕਮਿਸ਼ਨ, ਕੋਈ ਖਰਚਾ ਵਰਚਾ ਕੁਝ ਨਹੀਂ ਹੁੰਦਾਗਾ, ਬਿਲਕੁਲ ਫ੍ਰੀ ਦੇ ਵਿੱਚ ਆਪਣਾ ਸਾਰਾ ਕੰਮ ਹੈਗਾ। ਤੇ ਆਪਾਂ ਪੂਰੀ ਗੱਲ ਕਰਦੇ ਹਾਂ ਹੁਣ ਵੀਡੀਓ ਦੀ। ਤੇ ਪਹਿਲੀ ਜਿਹੜੀ ਆਪਣੇ ਕੋਲੇ ਮਸ਼ੀਨਰੀ ਪਹੁੰਚੀ ਆ, ਆਲਟੋ ਗੱਡੀ ਪਹੁੰਚੀ ਹੈ, ਆਲਟੋ ਗੱਡੀ ਹੈ ਜੀ। ਤੇ ਗੱਡੀ ਦੀ ਕੰਡੀਸ਼ਨ ਆਪਾਂ ਨੂੰ ਆਲ ਓਕੇ ਮਿਲ ਜੂਗੀ, ਕੋਈ ਗੱਡੀ 'ਚ ਕਮੀ ਨਹੀਂ ਕਿਸੇ ਪਾਸੋਂ। ਤੇ ਗੱਡੀ ਪਹੁੰਚੀ ਆਪਣੇ ਕੋਲੇ ਕਪੂਰਥਲੇ ਏਰੀਏ 'ਚੋਂ। ਗੱਡੀ 6 ਮਾਡਲ ਹੈ ਤੇ 26 ਤੱਕ ਇਹਦੀ ਪਾਸਿੰਗ ਰੀਨਿਊ ਕਰਵਾਈ ਹੋਈ ਹੈ ਤੇ LXI model ਹੈ ਜੀ। ਤੇ 80,000 ਰੁਪਇਆ ਮਾਲਕ ਨੇ ਡਿਮਾਂਡ ਆਪਣੇ ਕੋਲੇ ਲਾ ਕੇ ਭੇਜੀ ਹੈ। ਮਾਲਕ ਨੇ ਕਿਹਾ ਵੀ ਉੱਪਰ ਨੀਚੇ ਹੋ ਜਾਊਗਾ, ਇੱਕ ਵਾਰੀ 80,000 ਡਿਮਾਂਡ ਹੈ। ਟਾਇਰ ਆਪਾਂ ਨੂੰ ਅੱਧੇ ਮਿਲ ਜਾਣਗੇ। ਤੇ ਜਾ ਕੇ ਦੇਖਣੀ ਹੋਵੇ ਮਾਲਕ ਦੇ ਘਰੇ ਗੱਡੀ ਮਿਲ ਜੂਗੀ ਤੁਹਾਨੂੰ, ਜਾ ਕੇ ਦੇਖ ਸਕਦੇ ਹੋ। ਕੋਈ ਗੱਲ ਕਰਨੀ ਹੋਵੇ ਪਹਿਲਾਂ ਤਾਂ ਮਾਲਕ ਨਾਲ ਕਰ ਸਕਦੇ ਹੋ। ਨੰਬਰ ਸਕਰੀਨ ਤੇ ਆ, ਨੰਬਰ ਹੈ 9601424420। ਤੇ ਹੁਣ ਆਪਾਂ ਦੂਸਰੀ ਗੱਡੀ ਦੀ ਗੱਲ ਕਰਦੇ ਹਾਂ ਜੀ, ਜਿਹੜੀ ਦੂਸਰੀ ਆਪਾਂ ਲੈ ਕੇ ਪਹੁੰਚੇ ਹਾਂ swift ਤੁਹਾਡੇ ਖਾਤਰ। ਤੇ ਗੱਡੀ ਦੀ ਕੰਡੀਸ਼ਨ ਆਲ ਓਕੇ ਹੈ। ਸ਼ੇਰਪੁਰ ਇਹਨਾਂ ਦਾ ਏਰੀਆ, ਡਿਸਟ੍ਰਿਕਟ ਸੰਗਰੂਰ, ਮਾਡਲ 14 ਮਿਲ ਜੂਗਾ। swift VDI, Delhi number ਹੈ ਤੇ ਪੰਜਾਬ ਨੰਬਰ ਨਾਲ ਰੇਟ ਲੱਗ ਜੂਗਾ 3,85,000 ਰੁਪਇਆ। ਫਸਟ ਓਨਰ ਗੱਡੀ ਹੈ, ਨਵੀਂ ਗੱਡੀ ਹੈ ਜਮਾਂ। ਬਾਕੀ ਤੁਹਾਡੇ ਸਾਹਮਣੇ ਜੀ ਸਾਰਾ ਕੁਝ ਜਿਵੇਂ ਕਿ ਤੁਸੀਂ ਦੇਖ ਰਹੇ ਹੋ। ਤੇ ਤੁਹਾਨੂੰ ਗੱਡੀ ਪਸੰਦ ਆਵੇ, ਜਾ ਕੇ ਦੇਖਣੀ ਹੋਵੇ ਜਾ ਕੇ ਦੇਖ ਸਕਦੇ ਹੋ। ਨੰਬਰ ਸਕਰੀਨ ਤੇ ਆਪਾਂ ਮਾਲਕ ਦਾ ਦੇ ਰੱਖਿਆ ਜੀ, 9914500327। ਤੀਸਰੀ ਆਪਾਂ ਲੈ ਕੇ ਪਹੁੰਚੇ ਹਾਂ ਜੀ ਤੁਹਾਡੇ ਵਾਸਤੇ, ਜਿਵੇਂ ਕਿ ਤੁਸੀਂ ਦੇਖ ਰਹੇ ਹੋ ਜੀ, zen ਗੱਡੀ ਮਾਲਕ ਨੇ ਆਪਣੇ ਕੋਲੇ ਭੇਜੀ ਹੋਈ ਹੈ। zen ਗੱਡੀ ਹੈ, ਕੰਡੀਸ਼ਨ ਆਪਾਂ ਨੂੰ ਠੀਕ ਮਿਲ ਜੂਗੀ। ਤੇ ਮਾਲਕ ਨੂੰ ਜ਼ਿਆਦਾ ਜ਼ਰੂਰਤ ਹੈ ਜੀ ਘਰੇ, ਤਾਂ ਕਰਕੇ ਇਹਨਾਂ ਨੇ ਆਪਦੀ ਗੱਡੀ ਹੈ ਜਿਹੜੀ ਸੇਲ ਕਰਨੀ ਹੈ। ਇੱਕ ਮਾਡਲ ਗੱਡੀ ਹੈ, 47,000 ਰੁਪਇਆ ਮੰਗ ਹੈ। ਗੱਡੀ ਖੜੀ ਹੈ ਭਵਾਨੀਗੜ੍ਹ ਮਾਲਕ ਦੇ ਘਰੇ, ਜਾ ਕੇ ਦੇਖਣੀ ਵਿੱਚ ਜਾ ਕੇ ਦੇਖ ਲਓ। ਗੱਡੀ 'ਚ ਨੁਕਸ ਕੋਈ ਨਹੀਂ। ਮਾਲਕ ਕਹਿੰਦੇ ਹੈ ਵੀ ਸਾਡੀ ਫੁੱਲ ਗਾਰੰਟੀ ਆ, ਅਸੀਂ ਜ਼ਿੰਮੇਦਾਰ ਹਾਂ ਜੀ ਜੇ ਗੱਡੀ 'ਚ ਕੋਈ ਵੀ ਨੁਕਸ ਹੋਵੇ। ਇੰਜਣ ਗੇਅਰ ਵੱਲੋਂ ਬਹੁਤ ਵਧੀਆ, ਬਾਡੀ ਲਾਈਨ ਤੁਹਾਡੇ ਸਾਹਮਣੇ, ਨਾ ਕੋਈ ਗਲੀ ਸੜੀ ਹੈ, ਵਧੀਆ ਮਾਲਕ ਨੇ ਰੱਖੀ ਹੋਈ ਹੈ। 47,000 ਚੋਂ ਰੇਟ ਮਾੜਾ ਮੋਟਾ ਮੌਕੇ ਤੇ ਘੱਟ ਵੀ ਜਾਊਗਾ।
ਤੇ ਜਿਨ੍ਹਾਂ ਦੀ ਗੱਡੀ ਹੈ 87288 27703, ਆਹ ਮਾਲਕ ਬਾਈ ਦਾ ਨੰਬਰ ਹੈਗਾ। ਤੇ ਪੂਰੀ ਆਪਾਂ ਗੱਲ ਕਰ ਲਈ ਜੀ ਵੀਡੀਓ ਦੀ, ਮਸ਼ੀਨਰੀਆਂ ਸਾਰੀਆਂ ਤੁਸੀਂ ਦੇਖ ਲਿਆ। ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ ਜਰੂਰ ਦੱਸੋ ਮੈਨੂੰ ਕਮੈਂਟ ਕਰਕੇ। ਜੇ ਤੁਹਾਨੂੰ ਵੀਡੀਓ ਵਧੀਆ ਲੱਗੀ, ਪਸੰਦ ਆਈ ਹੈ, ਤਾਂ ਵੀਡੀਓ ਨੂੰ ਸਾਰੇ ਜਣੇ ਲਾਈਕ ਜਰੂਰ ਕਰ ਦਿਓ, ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰ ਦਿਓ, ਸ਼ੇਅਰ ਕਰ ਦਿਓ ਵੀਡੀਓ ਨੂੰ, ਸਪੋਰਟ ਕਰਿਆ ਕਰੋ ਜੀ। ਤੁਹਾਡਾ ਆਪਦਾ ਆਪਣਾ ਚੈਨਲ ਹੈ, ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਲਾਈਕ ਕਰ ਦਿਓ ਤੇ ਕਿਸੇ ਕੋਲੇ ਕੋਈ ਵੀ ਮਸ਼ੀਨਰੀ ਭੇਜੋ ਆਪਣੇ ਕੋਲੇ ਬਿਲਕੁਲ ਫ੍ਰੀ ਦੇ ਵਿੱਚ, ਆਪਾਂ ਜਲਦੀ ਐਡ ਲਗਾ ਦੇਵਾਂਗੇ।